ਮੇਰੇ ਆਰਡਰ ਹੋਏ ਨੇ ਇਸ ਸੈਟ ਦੇ ਚੀਫ ਦੇ 26 ਤਰੀਕ ਨੂੰ ਆਰਡਰ ਹੋਏ ਨੇਗੇ ਔਰ 27 ਨੂੰ ਮੈਨੂੰ ਆਰਡਰ ਰਿਸੀਵ ਹੋਏ ਨੇ ਔਰ 28 ਨੂੰ ਇਹ ਕੇਸ ਮਾਯੋਗ ਹਾਈ ਕੋਰਟ ਵਿੱਚ ਲੱਗਿਆ ਹੋਇਆ ਸੀਗਾ ਤੇ ਉਹਦੇ ਤਹਿਤ 28 ਤਰੀਕ ਨੂੰ ਜਿਹੜੇ ਸੈਟ ਦੇ ਮੈਂਬਰ ਉੱਥੇ ਹਾਈ ਕੋਰਟ ਦੇ ਵਿੱਚ ਹਾਜ਼ਰ ਸੀਗੇ ਉਹਨਾਂ ਨੂੰ ਮੈਂ ਆਪਣੇ ਆਫਿਸ ਰਿਕੁਐਸਟ ਕਰਕੇ ਬੁਲਾ ਲਿਆ ਸੀ ਔਰ ਉਹਨਾਂ ਤੋਂ ਇਸ ਕੇਸ ਦੇ ਬਾਰੇ ਪੂਰੀ ਜਾਣਕਾਰੀ ਹਾਸਲ ਕੀਤੀ। ਔਰ ਉਹ ਜਾਣਕਾਰੀ ਜਿਹੜੀ ਸੀਗੀ ਉਹ ਕਾਗਜ਼ੀ ਪੱਤਰੀ ਦੀ ਜਾਣਕਾਰੀ ਸੀ। ਅੱਜ ਜਿਹੜਾ ਇੱਥੇ ਪਟਿਆਲੇ ਆਉਣ ਦਾ ਮੰਤਵ ਸੀਗਾ ਉਹ ਸੀਗਾ ਕਿ ਮੈਂ ਮੌਕੇ ਨੂੰ ਦੇਖ ਕੇ ਔਰ ਮੌਕੇ ਤੇ ਜੋ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ ਮਤਲਬ ਜਿਹੜਾ ਵੀ ਐਵੀਡੈਂਸ ਫੋਰੈਂਸਿਕਲੀ ਐਗਜ਼ਾਮਨ ਕਰਨ ਦੀ ਲੋੜ ਆ ਉਹ ਅੱਜ ਅਸੀਂ ਬੈਠ ਕੇ ਵਿਚਾਰਿਆ ਹੈਗਾ। ਔਰ ਉਸ ਨੂੰ ਅਸੀਂ 1-2 ਦਿਨਾਂ ਦੇ ਵਿੱਚ ਇਕੱਠਾ ਕਰਾਂਗੇ ਆ ਉਹ ਉਸ ਨੂੰ ਇਕੱਠਾ ਕਰਕੇ ਔਰ ਉਹਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਐਵਿਡੈਂਸ ਨੂੰ ਕਿੱਥੇ-ਕਿੱਥੇ ਕੀ ਥੀories ਬਣਦੀਆਂ ਨੇ ਇਹਦੇ ਬਾਰੇ ਉਹ ਸਾਡੀਆਂ ਵਰਕਆਊਟ ਕਰਾਂਗੇ ਤੇ ਪਾਸੋਂ ਨੂੰ 2 ਤਰੀਕ ਨੂੰ ਫਿਰ ਅਸੀਂ ਇੱਥੇ ਸਾਰੇ ਆਵਾਂਗੇ ਔਰ ਪਾਸੋਂ ਨੂੰ ਮੈਂ ਆਮ ਲੋਕਾਂ ਨੂੰ ਪਟਿਆਲੇ ਦੇ ਨਿਵਾਸੀਆਂ ਨੂੰ ਵੀ ਜਿਹਦੇ ਕੋਲੇ ਇਸ ਇਨਸੀਡੈਂਟ ਬਾਰੇ ਕੋਈ ਵੀ ਐਵੀਡੈਂਸ ਹੋਵੇ ਕਿਸੇ ਕੋਲ ਕੋਈ ਰਿਕਾਰਡਿੰਗ ਹੋ ਸਕਦੀ ਆ ਕਿਸੇ ਨੂੰ ਕੋਈ ਜਾਣਕਾਰੀ ਹੋ ਸਕਦੀ ਆ ਉਹਦੇ ਬਾਰੇ ਅਪੀਲ ਕਰਾਂਗਾ ਕਿ ਉਹ ਆ ਕੇ ਸਾਨੂੰ ਇਹਦੇ ਬਾਰੇ ਦੱਸਣ ਔਰ ਇਹਦੇ ਲਈ ਅਸੀਂ ਇੱਕ ਨੰਬਰ ਵੀ ਅੱਜ ਤੁਹਾਡੇ ਮਾਧਿਅਮ ਦੇ ਦੇਹੀ ਰਹੀ ਲੋਕਾਂ ਨੂੰ ਦੇਣਾ ਚਾਹਾਂਗੇ ਇਹ ਨੰਬਰ ਤੁਸੀਂ ਸਾਡੇ ਆਪਣੇ ਟੀਵੀ ਚੈਨਲ ਤੇ ਜਾਂ ਜਿਹੜੇ ਅਤੇ ਪੋਰਟ ਹੋਣਗੇ ਉਹ ਉਹਦੇ ਚ ਪ੍ਰੋਜੈਕਟ ਕਰ ਦਿਓ ਖਬਰ ਦੇ ਵਿੱਚ ਪ੍ਰੋਜੈਕਟ ਕਰਾ ਦਿਓ ਜੀ ਕਾਈਂਡਲੀ ਇਹ ਹੈਗਾ 75083 00342 75083 00342 ਤੇ ਆਪਣਾ ਸਾਰਿਆਂ ਦਾ ਇਹ ਉਪਰਾਲਾ ਹੈਗਾ ਇਹ ਬਹੁਤ ਮਦਭਾਗਾ ਇਨਸੀਡੈਂਟ ਹੈਗਾ ਆਪਣੇ ਪੰਜਾਬ ਲਈ ਕਿਉਂਕਿ ਆਪਣਾ ਜਿਹੜਾ ਪੰਜਾਬ ਆ ਦੋਨਾਂ ਚੀਜ਼ਾਂ ਨਹੀਂ ਜਾਣਿਆ ਜਾਂਦਾ ਆਪਣੇ ਫੌਜੀ ਵੀ ਬਹੁਤ ਬਹਾਦਰ ਰਹੇ ਨੇ ਔਰ ਆਪਣੀ ਫੌਜੀਆ ਨੇ ਦੇਖੋ 1955 ਚ ਕਨੈਲ ਸਿੰਘ ਈਸਰੂ ਨੇ ਜਾ ਕੇ ਗੋਆ ਚ ਆਪਣਾ ਲਿਬਰੇਸ਼ਨ ਦਾ ਝੰਡਾ ਲਹਿਗਾਇਆ ਸੋ ਆਪਣੇ ਫੌਜੀ ਬਹੁਤ ਬਹਾਦਰ ਨੇ ਔਰ ਪਟਿਆਲੇ ਦਿੱਤਾ ਇਹ रियासत ਦੀ ਵੀ ਫੌਜ ਸੀ ਜਿਹੜੀ ਉਹ ਸ਼ੁਰੂ ਤੋਂ ਚੱਲਦੀ ਆਈ ਆ ਤੇ ਫੌਜੀਆ ਤੇ ਆਪਣੇ ਆ ਤੇ ਆਪਾਂ ਨੂੰ ਮਾਣ ਹੈਗਾ ਤੇ ਪੁਲਿਸ ਨੇ ਵੀ ਆਪਣੀ ਬਹੁਤ ਬਹਾਦਰੀ ਕੀਤੀ ਹੈ ਪੰਜਾਬ ਇੱਕ ਵਾਅਦ ਇਹ ਜੇ ਸੂਬਾ ਹੈਗਾ ਜਿੱਥੇ ਅਤਵਾਦ ਨੂੰ ਜੜੋਂ ਮਿਟਾਉਣ ਦੇ ਵਿੱਚ ਪੁਲਿਸ ਕਾਮਯਾਬ ਹੋਈ ਹੈ ਸੋ ਇਹ ਜੇ ਇਨਸੀਡੈਂਟ ਨਹੀਂ ਹੋਣੇ ਚਾਹੀਦੇ ਸੀ ਪਰ ਕਿਉਂਕਿ ਹੋਏ ਨੇ ਹੈ ਇਹਦੇ ਚ ਆਪਾਂ ਨੂੰ ਸਚਾਈ ਦੇ ਉੱਤੇ ਜਾਣ ਦਾ ਬਹੁਤ ਜਰੂਰੀ ਹੈ ਕਿਉਂਕਿ ਦੋ ਬਹੁਤ ਇੰਪੋਰਟੈਂਟ ਇੰਸਟੀਟਿਊਸ਼ਨਸ ਇਨਵੋਲਡ ਹੈਗੇ ਨੇ ਆਰਮੀ ਤੇ ਪੁਲਿਸ ਔਰ ਆਪਣੀ ਜਿਹੜੀ ਸਟੇਟ ਹੈਗੀ ਆ ਇਹ ਬਾਰਡਰ ਸਟੇਟ ਹੈ ਜੀ ਆ ਬਾਰਡਰ ਸਟੇਟ ਦੇ ਵਿੱਚ ਇਨਸੀਡੈਂਟ ਦੀ ਗਹਿਦਾਈ થઈ ਜਾਇਆ ਜਾਏਗਾ ਗਹਿਦਾਈ થઈ ਜਾ ਕੇ ਜੋ ਵੀ ਦੋਸ਼ੀ ਹੈਗੇ ਨੇ ਉਹਨਾਂ ਨੂੰ ਸਜ਼ਾ ਦਵਾਈ ਜਾਏਗੀ ਸਰ ਅੱਜ ਪੁਲਿਸ ਅਧਿਕਾਰੀ ਵੀ ਬੁਲਾਏ ਗਏ ਸੀ ਸਿੱਟ ਵੱਲੋਂ ਜਿਨ੍ਹਾਂ ਦੇ ਮਾਮਲੇ ਆ ਅ ਨਹੀਂ ਅੱਜ ਨਹੀਂ ਬੁਲਾਏ ਗਏ ਜੀ ਅੱਜ ਜਿਸ ਸਮੇਂ ਮੈਂ ਪਹਿਲਾਂ ਬੇਨਤੀ ਕੀਤੀ ਤੁਹਾਨੂੰ ਅੱਜ ਅਸੀਂ ਸਿਰਫ ਡਾਕੂਮੈਂਟਰੀ ਐਵੀਡੈਂਸ ਇਕੱਠਾ ਕੀਤਾ ਡਾਕੂਮੈਂਟਰੀ ਤੇ ਉਹਨੂੰ ਫੋਰੈਂਸਿਕਲੀ ਐਗਜ਼ਾਮਿਨ ਕਰਨ ਲਈ ਪ੍ਰੋਸੈਸ ਸੈੱਟ ਕੀਤੀ ਹੈਗੀ ਕਿਉਂਕਿ ਜਿਹੜੇ ਡਾਕੂਮੈਂਟ ਹੁੰਦੇ ਨੇ ਜਿਹੜੇ ਫੋਰੈਂਸਿਕ ਐਵਿਡੈਂਸ ਹੁੰਦਾ ਉਹ ਕੋਈ ਉਹਦੇ ਚ ਬਾਇਸ ਨਹੀਂ ਹੁੰਦਾ ਉਹਦੇ ਚ ਕੋਈ ਉਹ ਨਹੀਂ ਹੁੰਦਾ ਉਹ ਜੋ ਹੁੰਦਾ ਉਸ ਤੇ ਮੁਤਾਬਕ ਹੁੰਦੇ ਨੇ ਸਰ ਉਸ ਤੋਂ ਬਾਅਦ ਆਪਾਂ ਜਿਹੜੇ ਵੀ ਮੁਲਾਜ਼ਮ ਹੈਗੇ ਨੇ ਜਾਂ ਜਿਹੜੇ ਵੀ ਇਹਦੇ ਚ ਐਕਟਰ ਇਨਵੋਲਡ ਹੈਗੇ ਨੇ ਇਨਸੀਡੈਂਟ ਦੇ ਵਿੱਚ ਉਹਨਾਂ ਸਾਰਿਆਂ ਨੂੰ ਵੀ ਸੱਦਾ ਦੇਵਾਂਗੇ ਉਹਨਾਂ ਨੂੰ ਅਸੀਂ ਇਹ ਪਲਾਨ ਕੀਤਾ ਕਿ 2 ਤਰੀਕ ਨੂੰ ਜਿਸ ਅਸੀਂ ਸਾਧਿਆਂ ਨੂੰ ਬਲਾਕ ਕੇ ਸਾਧਿਆਂ ਦੇ ਬਿਆਨ ਕਲਮਬੰਦ ਕੀਤੇ ਜਾਣਗੇ ਉਹਨਾਂ ਦੀ ਵਜਨ ਵੀ ਰਿਕਾਰਡ ਕੀਤੀ ਜਾਏਗੀ ਤਾਂ ਕਿ ਉਹਨਾਂ ਦਾ ਕੀ ਕਹਿਣਾ ਤੇ ਡਾਕੂਮੈਂਟਸ ਦਾ ਕੀ ਕਹਿਣਾ ਜਿਹੜਾ ਆਪਣਾ ਫੋਰੈਂਸਿਕ ਐਵਿਡੈਂਸ ਉਹਨਾਂ ਦੇ ਵਿੱਚ ਅਸੀਂ ਇੱਕ ਉਹ ਦੇਖ ਪਾਈਏ ਜਿੱਥੇ-ਜਿੱਥੇ ਕੋਈ ਕਨਟਰਡਿਕਸ਼ਨ ਨਜ਼ਰ ਆਏਗੀ ਉਹਨੂੰ ਫਿਰ ਡਿਟੇਲ ਚ ਐਗਜ਼ਾਮਿਨ ਕੀਤਾ ਜਾਏ। ਸੀਸੀਟੀਵੀ ਦੇਖੀ ਉਹਨੂੰ ਕੀ ਲੱਗਦਾ ਪਹਿਲੇ ਦਾ ਆ ਕੇ ਸੀਸੀਟੀਵੀ ਵਿੱਚ ਦਿਖਾਈ ਦੇ ਰਹੀ ਸੀ ਅਫਸਰ ਸੇਵਾ ਜਾਂ ਨਹੀਂ ਦਿਖਾਈ ਦੇ ਰਹੀ ਸੀ? ਦੇਖੋ ਜਿਹੜਾ ਸੀਸੀਟੀਵੀ ਫੁਟੇਜ ਹੈਗੀ ਆ ਉਹ ਨੂੰ ਅਸੀਂ ਪ੍ਰੋਪਰ ਕਰਨ ਲਈ ਔਰ ਉਹ ਨੂੰ ਪ੍ਰੋਪਰ ਐਗਜ਼ਾਮਨ ਕਰਨ ਲਈ ਸੀਐਫਐਸਐਲ ਸੈਂਟਰ ਫॉर द ਐਨਸਿਕ ਸਾਇੰਸ ਲੈਬ ਨੇ ਜੀਆ ਜਿਹੜੀਆਂ ਭਾਰਤ ਸਰਕਾਰ ਦਾ ਅਦਾਰਾ ਹੈਗੇ ਤਾਂ ਕਿ ਟੋਟਲੀ ਇੰਪਾਰਸ਼ਲ ਉਹਦੇ ਲਈ ਜੱਜਮੈਂਟ ਲਈ ਉਹ ਨੂੰ ਭੇਜ ਦਿਆਂ ਸਰ ਮੈਂ ਪੁੱਛਿਆ ਤੁਸੀਂ ਕਿ ਐਕਸਟਰਾ ਵਿਡੈਂਸ ਲਈ ਅਸੀਂ ਉਹਨਾਂ ਨੂੰ ਅਪੀਲ ਕੀਤੀ ਲੋਕਾਂ ਨੂੰ ਵੀ ਆ ਕੇ ਅੱਗੇ ਲੋ ਇਹ ਜਿਹੜੇ ਤੋਂ ਲਿਸਟ ਨਹੀਂ ਹਲੇ ਤੱਕ ਮਿਲੇ ਕਿ ਕਿ ਸੀਸੀਟੀਵੀ ਫੁਟੇਜ ਪੁਲਿਸ ਨੂੰ ਸਬਮਿਟ ਕਰ ਚੁੱਕੇ ਐਮਐਲਆ ਰਿਪੋਰਟ ਜਿਹੜੀ ਕਿ ਮੈਡੀਕਲ ਫੋਰੈਂਸਿਕ ਮੈਡੀਸਨ ਦੇ ਡਾਕਟਰਸ ਨੇ ਬਣਾ ਕੇ ਦਿੱਤੀ ਹੈ ਉਹ ਸਬਮਿਟ ਹੋ ਚੁੱਕੀ ਹੈ ਫਿਰ ਪ੍ਰੋਬਲਮ ਕਿੱਥੇ ਆ ਰਹੀ ਹੈ ਮੁੰਡਾ ਨਹੀਂ ਪ੍ਰੋਬਲਮ ਕਿਤੇ ਨਹੀਂ ਆਦੀ ਇਹ ਦੇਖੋ ਇਹ ਤਾਂ ਹੋ ਗਿਆ ਜਿਹੜੇ ਆਫੀਸ਼ੀਅਲ ਐਵੀਡੈਂਸ ਸਾਡੇ ਕੋਲੇ ਆ ਚੁੱਕੇ ਨੇ ਏਸੀ ਇਹਨਾਂ ਨੂੰ ਆਪ ਦਾ ਸਫਾ ਮਿਸਰ ਕੇ ਲੈ ਚੁੱਕੇ ਆ ਵੀ ਆ ਮੈਡੀਕਲ ਦਾ ਵੀ ਰਿਪੋਰਟ ਆ ਗਈ ਉਹਦੇ ਤੇ CFSL ਦੇ ਬਣਿਓ ਆਪਣਾ EDV ਸਰਕਟ ਜਿਹੜਾ CCTV ਆ ਉਹਦੀ ਵੀ ਸਾਨੂੰ ਪਲੈਡਿਟੀ ਹੋ ਜੇਗੀ ਤੇ ਇਹ ਆ ਕਿ ਕਈ ਵਾਰੀ ਇਹ ਹੁੰਦਾ ਕਿ ਆਪਣੇ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਨਾ ਉਥੇ ਐਵੀਡੈਂਸ ਇਸ ਤਰ੍ਹਾਂ ਦਾ ਵੀ ਹੋ ਜਾਂਦਾ ਹੁੰਦਾ ਇਕੱਠਾ ਕਿ ਕੋਈ ਉਥੋਂ ਜਾ ਰਿਹਾ ਸੀ ਜੀ ਉਹਦੇ ਕੋਲੇ ਕੋਈ ਰਿਕਾਰਡਿੰਗ ਹੋਵੇ ਕਿਉਂਕਿ ਇਹ ਆਪਾਂ ਕੋਈ ਵੀ ਤੱਥ ਇਹੋ ਜਿਹਾ ਲੀਵ ਆਊਟ ਨਹੀਂ ਕਰਨਾ ਚਾਹਦੇ ਇਸ ਕਾ ਕੇ ਆਪਾਂ ਇਹ ਨੰਬਰ ਦੇ ਦਿਆਂ ਤੇ ਲੋਕਾਂ ਨੂੰ ਅਪੀਲ ਕਰਦੇ ਆਂ ਵੀ ਤੁਹਾਡੇ ਚੋਂ ਕੋਈ ਕਿਸੇ ਕੋਲੇ ਕੋਈ ਸੱਜਣ ਕੋਲ ਕੋਈ ਚੀਜ਼ ਹੋਵੇ ਜਿਹੜਾ ਕਿ ਆਪਾਂ ਨੂੰ ਸਚਾਈ ਐਸਟੈਬਲਿਸ਼ ਕਰਨ ਦੇ ਵਿੱਚ ਕੰਮ ਉਹ ਸਹਾਇੀ ਹੋਵੇ ਤਾਂ ਕਾ ਕੇ ਇੱਕ ਇੱਕ ਬਾਰ ਬਾਰ ਜਿਹੜਾ ਪਰਿਵਾਰ ਵੀ ਕਹਿ ਰਿਹਾ ਤੇ ਹਾਈਕੋਰਟ ਦੇ ਵਿੱਚ ਵੀ ਹੋਈ ਜੋ ਦਲੀਲਾ ਉਹਦੇ ਵਿੱਚ ਇਹ ਕਿਹਾ ਗਿਆ ਕਿ ਉਹਨਾਂ ਦੀ ਅਰੈਸਟ ਹੋਣੀ ਚਾਹੀਦੀ ਹੈ ਅਰੈਸਟ ਪਾਓ ਪਹਿਲਾਂ ਇਹ ਨੌਨ ਬਿਲੀਵेबल ਹੈਗਾ ਉਹਦੇ ਵਿੱਚ ਕਿ ਐਸਆਈ ਸੋਚ ਰਹੀ ਹੈ ਕਿ ਉਹਨੂੰ ਅਰੈਸਟ ਨਹੀਂ ਉਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰਾਂਗਾ ਕਿਉਂਕਿ ਦੇਖੋ ਜਿਹੜੀਆਂ ਚੀਜ਼ਾਂ ਇਮਲੇ ਦੀ ਤਰ੍ਹਾਂ ਕੀਤੀਆਂ ਜਾਣੀਆਂ ਚਾਹੀਦੀਆਂ ਸੀਆਂ ਔਰ ਉਹ ਅਸੀਂ ਕਦੇ ਆਗੇ ਪਹਿਲਾ ਤਾਂ ਮਤਲਬ ਪਹਿਨਾ ਤਾਂ ਇਹ ਹੁੰਦਾ ਨਾ ਵੀ ਆਪਾਂ ਕਿਸੇ ਬੰਦੇ ਨੂੰ ਜੇ ਅਰੈਸਟ ਵੀ ਕਰਨਾ ਤਾਂ ਉਹਦਾ ਐਵੀਡੈਂਸ ਸਫਾ ਮਿਸਰ ਤੇ ਲੈ ਕੇ ਆਮਾਗੇ ਸਦਾ ਇਕੱਠਾ ਕਰਾਂਗੇ ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾ ਸਕਦੀ ਹੈ ਤਾਂ ਆਪਾਂ ਕਿਸੇ ਨੂੰ ਜੋ ਕਾਇਦਾ ਬਣਿਆ ਕਾਨੂੰਨ ਦਾ ਜੋ ਪ੍ਰੋਸੈਸ ਹੈਗਾ ਉਹ ਇਹੀ ਹੈਗਾ ਕਿ ਪਹਿਲਾਂ ਤੁਹਾਡੇ ਕੋਲ ਐਵੀਡੈਂਸ ਹੋਵੇ ਸਫਾ ਮਿਸਰ ਤੇ ਵੀ ਤੁਹਾਡੇ ਅਗੇਂਸਟ ਆ ਜਾਣਨ ਲਈ ਫੇਰ ਪੁਲਿਸ ਉਹਨਾਂ ਨੂੰ ਅਰੈਸਟ ਕਰਦੀ ਆ ਵੀ ਸਾਡੇ ਕੋਲੇ ਤਾਂ ਆ ਐਵਿਡੈਂਸ ਹੈ ਤੁਸੀਂ ਦੱਸੋ ਇਹਦੇ ਬਾਰੇ ਕੀ ਕਹਿੰਦਾ ਕੀ ਕਰਨਲ 62 ਇਸੇ ਇਨਵੈਸਟੀਗੇਸ਼ਨ ਦਾ ਪਾਰਟ ਬਣ ਰਹੇ ਨੇ ਜੀ ਉਹਨਾਂ ਨੇ ਮਨਾਂ ਕੀਤਾ ਸੀਗਾ ਕਿ ਦੇਖੋ ਇਹ ਤੋਂ ਅੱਜ ਇੱਥੇ ਆਣ ਤੋਂ ਪਹਿਲਾਂ ਮੈਂ ਇਸ ਦੇ ਬਾਰੇ ਸਾਡਾ ਜਿਹੜੀ ਪਹਿਲਾਂ ਐਸਆਈਟੀ ਬਣੀ ਸੀ ਜਿਹਦੇ ਹੈਡ ਸ਼੍ਰੀ ਐਸਪੀਐਸ ਪਰਮਾਸ ਸੀਗੇ ਉਹਨਾਂ ਨਾਲ ਗੱਲਬਾਤ ਕਰਕੇ ਆਇਆ ਉਹਨਾਂ ਨੇ ਮੇਰੇ ਜਹਨ ਦੇ ਵਿੱਚ ਇਹ ਗੱਲ ਲਿਆਂਦੀਆ ਕਿ ਉਹਨਾਂ ਦੇ ਬੰਦਿਓ ਇਹ ਕਿਹਾ ਗਿਆ ਕਿ ਅਸੀਂ ਐਸਆਈਟੀ ਦਾ ਹਿੱਸਾ ਨਹੀਂ ਬੰਨਣਾ ਚਾਹੁੰਦੇ ਸੋ ਸਾਡੇ ਬੰਦੀਆਂ ਉਹ ਵੀ ਕੋਈ ਕਿਸੇ ਤੇ ਕੋਈ ਪ੍ਰੈਸ਼ਰ ਨਹੀਂ ਹੈਗਾ ਕਿ ਕੋਈ ਐਸਆਈਟੀ ਦਾ ਹਿੱਸਾ ਬਣੇ ਅਸੀਂ ਤਾਂ ਆਪਣੇ ਬੰਦੀਆਂ ਕਿਉਂਕਿ ਸਾਨੂੰ ਇਸ ਚੀਜ਼ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਇਸ ਚੀਜ਼ ਦਾ ਸਾਡਾ ਪ੍ਰੋਫੈਸ਼ਨ ਹੀ ਇਹ ਹੈ ਕਿ ਐਵੀਡੈਂਸ ਇਕੱਠਾ ਕਰਨਾ ਐਵੀਡੈਂਸ ਦੇ ਬੇਸਿਸ ਤੇ ਕਰਾਈਮ ਸੀਨ ਨੂੰ ਐਗਜ਼ਾਮਿਨ ਕਰਨਾ ਉਹ ਅਸੀਂ ਕਰਦੇ ਹਾਂ ਸਰ ਕਭਾ ਮੈਂ ਦੋ ਸਹੀ ਸਰ ਅਸਰ ਕਿਵੇਂ ਨਹੀਂ ਲੱਗੇਗਾ ਜੇ ਪੀੜਤ ਪੱਖ ਸਾਹਮਣੇ ਨਹੀਂ ਹੁੰਦਾ ਬਾਕੀ ਦੀ ਜਾਂਚ ਆਪਾਂ ਕਰਦੇ ਆ ਉਹਦਾ ਰਿਜ਼ਲਟ ਉੱਪਰ ਕਿਸ ਤਰ੍ਹਾਂ ਲਿਏ ਨਹੀਂ ਪੀੜਤ ਪੱਖ ਦਾ ਤਾਂ ਇਹ ਆ ਨਾ ਦੇਖੋ ਪੀੜਤ ਪੱਖ ਬੰਨੀਓ ਐਫ ਆਈ ਆਰ ਦਰਜ ਕਰਾਈ ਗਈ ਆ ਕੰਪਲੇਂਟ ਆ ਉਹਨਾਂ ਨੇ ਤਾਂ ਆਪ ਦਾ ਪੱਖ ਦੱਸ ਹੀ ਦਿੱਤਾ ਹੋਵੇਗਾ ਪੀ ਆਰ ਮੋਂਚ ਦੇਰੀ ਹੋਈ ਆ ਕਾਰਵਾਈ ਲੇਟ ਹੋਈ ਆ ਪਰਿਵਾਰ ਦਾ ਦੋਚਾਰ ਉਸ ਬਾਰੇ ਹੁਣ ਤੱਕ ਐਸ ਆਈ ਟੀ ਦਾ ਟੀਕਮੈਂਟ ਦੇਖੋ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾ ਤਾਂ ਹੀ ਅਸੀਂ ਇਹਦੇ 'ਚ ਡੇ ਟੂ ਡੇ ਕੰਮ ਕਰਦੇ ਆ ਵੀ ਕਿਹੜੀਆਂ ਚੀਜ਼ਾਂ ਜਿੱਥੇ ਕਈ ਚੀਜ਼ਾਂ ਹੁੰਦੀਆਂ ਨੇ ਵੀ ਜਿਹੜੀਆਂ ਇਮੀਡੀਏਟਲੀ ਨਾਲ ਦੀ ਨਾਲ ਕਰਨ ਵਾਲੀਆਂ ਹੁੰਦੀਆਂ ਨੇ ਜਿਸ ਤਾ CCTV ਦੀ ਕਵਰੇਜ ਮੋਬਾਈਲ ਦੀ ਉਹ ਲੋਕੇਸ਼ਨ ਵਗੈਰਾ ਉਹ ਸਾਰੀਆਂ ਕਾਰਵਾਈਆਂ ਨੂੰ ਕਦਰਨ ਲਈ ਇਮੀਡੀਏਟਲੀ ਅਸੀਂ ਇੱਥੇ ਆ ਕੇ ਕੰਮ ਸ਼ੁਰੂ ਕਰ ਦਿੱਤਾ ਹੈ। ਸਰ ਜੀ ਬਸ ਤੇ ਜੀ ਟ੍ਰੈਕਿੰਗ ਵੀ ਹੋਈ ਹੈ ਵੀਡੀਓ ਨਾਲ 600 ਦੀ ਵੀਡੀਓ ਚੱਲ ਰਹੀ ਹੈ। ਇਹਨੂੰ ਦੇਖੋ। ਉਹ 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 ਸਾਰੀਆਂ ਗੱਲਾਂ ਜਿਸ ਤਾ ਮੈਂ ਤੁਹਾਨੂੰ ਦੱਸਿਆ ਕਿ ਇੱਕ ਇੰਪਾਰਸ਼ਲ ਏਜੰਸੀ ਹੈ ਜੀ ਸੈਂਟਰਲ ਫੋਰੈਂਸਿਕ ਸਾਇੰਸ ਲੈਬ ਜਿਹੜੀ ਬਿਲਕੁਲ ਹੀ ਭਾਦ ਸਕਾਦਾ ਦਾ ਦਾਦਾ ਜਿਹੜੇ ਜਿੱਥੇ ਪੰਜਾਬ ਪੁਲਿਸ ਜਾਂ ਕਿਸੇ ਹੋਰ ਦਾ ਉੱਥੇ ਕੋਈ ਉਹ ਨਹੀਂ ਹੈਗਾ ਉਹਦੇ ਕੋਲੇ ਹੀ ਅਸੀਂ ਭੇਜਿਆ ਉਹ ਸਾਡੇ ਇੰਸਪੈਕਟ ਨੂੰ ਐਗਜ਼ਾਮਿਨ ਕਰਾ। ਪਰ ਦੋ ਤਰੀਕ ਨੂੰ ਟਾਬਾ ਮਾਲਕ ਨੂੰ ਬੁਲਾਉਂਗੇ ਜਿਹੜਾ ਕਿ ਕਹਿ ਰਹੇ ਆ ਪਹਿਲਾਂ ਵੀ ਉਹਦੀ ਸ਼ਿਕਾਇਤ ਦੇ ਉੱਪਰ ਸਰ ਮਾਮਲਾ ਪੰਡਾ ਦੰਦ ਦਾ ਸਰ ਮੈਂ ਐਡ ਕਰਦੇ ਆ। ਅਸੀਂ ਦੇਖੋ ਇਹ ਤਾਂ ਜਦੋਂ ਮੈਂ ਤੁਹਾਨੂੰ ਇਹ ਕਹਦੇ ਆ ਹੈਗਾ ਕਿ ਟਾਬਾ ਮਾਲਕ ਜਿਹਦੀ ਪਹਿਲੀ ਐਫ ਆਈ ਆਰ ਜਿਹਦੇ ਉਹ ਉਹਦਾ ਤਾਂ ਆਣਾ ਆਣਾ ਹੀ ਹੈਗਾ ਕਿਉਂਕਿ ਉਹ ਤਾਂ ਆਲਰੇਡੀ ਡਾਕੂਮੈਂਟ ਹੋ ਗਿਆ ਅਸੀਂ ਤਾਂ ਉਹ ਤੋਂ ਇੱਕ ਸਟੈਪ ਅੱਗੇ ਜਾ ਰਹੇ ਆ ਵੀ ਅਸੀਂ ਸਾਰਿਆਂ ਦੀ ਓਪਨ ਸੱਦਾ ਦੇ ਰਹੇ ਆ ਵੀ ਹੋਰ ਵੀ ਕਿਸੇ ਕਿਸੇ ਦੀ ਟਾਬਾ ਮਾਲਕ ਤੇ ਉੱਥੇ ਟਾਬੇ ਤੇ ਵੀ ਹੋ ਸਕਦਾ 2-4 ਬੰਦੇ ਹੋਣ ਜਿਨ੍ਹਾਂ ਨੇ ਸਾਰੇ ਇਸ ਵਾਕਿਆ ਨੂੰ ਦੇਖਿਆ ਹੋਵੇ ਉਹ ਜਿਹੜੀ ਸੀਬੀਆਈ ਦੀ ਮੰਗ ਕਰ ਰਹੇ ਤੁਸੀਂ ਉਹਨੂੰ ਕਿਵੇਂ ਦੇਖ ਰਹੇ ਹੋ ਜਿਹੜੀ ਪਰਮਾਨ ਸਰਬ ਨੂੰ ਬਦਲ ਕੇ ਤੁਹਾਨੂੰ ਲਿਆਂਦਾ ਗਿਆ ਦੋਨੋਂ ਸਟੈਪ ਕਿਸ ਤਰ੍ਹਾਂ ਕਿਸ ਤਰ੍ਹਾਂ ਇਹਨੂੰ ਜਸਟੀਫਾਈ ਕਰਨੀ ਨਹੀਂ ਜਸਟੀਫਾਈ ਨਹੀਂ ਦੇਖੋ ਪਰਮਾਨ ਸਾਹਿਬ ਜਿਹੜਾ ਇੱਕ ਵਿਜੀਲੈਂਸ ਦਾ ਡਿਪਾਰਟਮੈਂਟ ਆ ਨਾ ਉਹ ਇੱਕ ਅਲੱਗ ਡਿਪਾਰਟਮੈਂਟ ਆ ਉਹ ਪੁਲਿਸ ਦਾ ਹਿੱਸਾ ਨਹੀਂ ਹੈਗਾ ਵਿਜੀਲੈਂਸ ਜਿਹੜਾ ਬਿਊਰੋ ਹੈਗਾ ਮੈਂ ਵੀ ਵਿਜੀਲੈਂਸ ਚ ਕੰਮ ਕੀਤਾ ਵਿਜੀਲੈਂਸ ਬਿਊਰੋ ਸਿਵਿਲિયન ਡਿਪਾਰਟਮੈਂਟ ਆ ਉਹ ਪੁਲਿਸ ਦਾ ਡਿਪਾਰਟਮੈਂਟ ਨਹੀਂ ਉਹਨਾਂ ਦਾ ਜਿਹੜਾ ਰਿਪੋਰਟਿੰਗ ਅਫੀਸਰ ਹੁੰਦਾ ਵਿਜੀਲੈਂਸ ਦਾ ਉਹ ਡੀਜੀਪੀ ਨਹੀਂ ਆਕੇ ਐਵੀਡੈਂਸ ਦਾ ਇੱਥੋਂ ਹੀ ਚੱਕਣਾ ਨਾ ਕਿ ਆਪਾਂ ਦੀ ਇਹ ਡਿਊਟੀ ਬੰਦੀ ਹੈ ਕਿ ਆਪਾਂ ਐਵੀਡੈਂਸ ਨੂੰ ਮੌਕੇ ਤੇ ਚੱਕੀਏ ਤੇ ਉਹਨੂੰ ਕਲੈਕਟ ਕਰੀਏ ਤਾਂ ਕਿ ਸਪੋਜ਼ ਸੀਬੀਆਈ ਕੋਲੇ ਵੀ ਜਾਂਦਾ ਉਹਨਾਂ ਕੋਲੇ ਐਵੀਡੈਂਸ ਤਾਂ ਹੋਵੇ ਨਾ ਜੀ ਇਹ ਬੇਸਿਕ ਚੀਜ਼ਾਂ ਤਾਂ ਆਪਾਂ ਨੂੰ ਸਮੇਂ ਸਿਰ ਕਰਨੀਆਂ ਬੰਦੀਆਂ ਨੇ ਇਹ ਸਰ ਕੇਸ ਹੈ ਜਿਹੜਾ ਕੁਸ਼ਵਿੰਦਰ ਸਿੰਘ ਬਾੜ ਜਿੰਦੇ ਉਹਦੇ ਬੇਡੇ ਨੂੰ ਚਾਰ ਲੋਕਾਂ ਨੇ ਟੈਕ ਉਹ ਹੈ ਜਾ ਕਰਨਲ ਲੋ ਚਾਰ ਡਿਸਪੈਕਟਰ ਨੇ ਕਹਿੰਦਾ ਉਹ ਹੈ ਫੋਟੋ ਨਜ਼ਰ ਚ ਕੀ ਹੈ ਨਹੀਂ ਨਹੀਂ ਆਪਾਂ ਇਹਦੇ ਬਾਰੇ ਕੋਈ ਵੀ 프리 ਕਨਸੀਵਡ ਓਨੋਸ਼ਨ ਨਾਲ ਨਹੀਂ ਜਾਦੇ ਜੀ ਆਪਾਂ ਸਾਰੇ ਐਵੀਡੈਂਸ ਨੂੰ ਐਗਜ਼ਾਮਨ ਕਰਕੇ ਫੇਰ ਹੀ ਇੱਕ ਨਤੀਜੇ ਤੇ ਪਹੁੰਚ ਪਾਵਾਂਗੇ ਵੀ ਆ ਵਾਕਿਆ ਹੋਇਆ ਹੈ